ਧੁਸੀ ਬੰਨ ਤੋੜ ਕੇ ਪਾਣੀ ਆਬਾਦੀ ਵਾਲੇ ਪਾਸਿਓਂ ਜਿਹੜਾ ਵੱਧਦਾ ਜਾ ਰਿਹਾ। ਉੱਥੇ ਸਾਰੀ ਦਿਹਾੜੀ ਲੋਕਾਂ ਨੂੰ ਉਹਨਾਂ ਦੇ ਘਰਾਂ ਤੋਂ ਕੱਢ ਕੇ ਬਾਹਰ ਸੁਰੱਖਿਅਤ ਸਥਾਨਾਂ ਦੇ ਵੱਲ ਲਿਆਉਣ ਦੇ ਵਿੱਚ ਲੰਘ ਗਈ ਹੈ ਤੇ ਉਹ ਦੇਰ ਰਾਤ 11 ਵਜੇ ਤੱਕ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ, ਜ਼ਿਲ੍ਹਾ ਮੁਖੀ ਦੱਸਦੀ ਕਿ ਸਰਦਾਰ ਮਨਵਿੰਦਰ ਸਿੰਘ, ਵਧੀਕ ਡਿਪਟੀ ਕਮਿਸ਼ਨਰ ਰੋਹਿਤ ਗੁਪਤਾ ਦੇ ਵੱਲੋਂ ਲੋਕਾਂ ਨੂੰ ਪਾਣੀ ਦੇ ਵਿੱਚ ਘਿਰੇ ਘਰਾਂ ਦੇ ਵਿੱਚੋਂ ਕੱਢਣ ਦੇ ਲਈ ਕੰਮ ਕਰਦੇ ਰਹੇ ਨੇ। ਉਹ ਤੇ ਦੱਸਦੇ ਕਿ ਸਵੇਰੇ 4 ਵਜੇ ਦੁਬਾਰਾ ਫਿਰ ਅੰਮ੍ਰਿਤਸਰ ਤੋਂ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਤੇ ਵਧੀਕ ਡਿਪਟੀ ਕਮਿਸ਼ਨਰ ਰੋਹਿਤ ਗੁਪਤਾ ਆਪਣੀ ਟੀਮਾਂ ਦੇ ਨਾਲ ਜਿਹੜੇ ਨੇ ਉਹ ਰਵਾਨਾ ਹੋ ਗਏ ਨੇ। ਉੱਥੇ ਰਮਦਾਸ ਦੇ ਜਿੱਥੋਂ ਕੱਲ੍ਹ ਤੱਕ ਗੱਡੀਆਂ ਦਾ ਕਾਫਲਾ ਅੱਗੇ ਜਾਂਦਾ ਸੀ ਤੇ ਅੱਜ ਪਾਣੀ ਦੇ ਸਾਰਾ ਰਸਤਾ ਜਿਹੜਾ ਉਹ ਰੋਕ ਰੱਖਿਆ। ਦੱਸਦੇ ਕਿ ਗੱਡੀਆਂ ਉੱਤੇ ਖੜੀਆਂ ਕਰਕੇ ਟਰੈਕਟਰਾਂ ਰਾਹੀਂ ਅੱਗੇ ਜਾਣ ਦਾ ਫੈਸਲਾ ਲਿਆ ਗਿਆ ਤੇ ਉੱਥੇ ਡਿਪਟੀ ਕਮਿਸ਼ਨਰ ਨੇ ਵਧੀਕ ਡਿਪਟੀ ਕਮਿਸ਼ਨਰ ਦੀ ਅਗਵਾਈ ਹੇਠ ਟਰੈਕਟਰਾਂ ਉੱਤੇ ਜਵਾਨਾਂ ਨੂੰ ਨਾਲ ਤੋਰਿਆ ਤਾਂ ਜੋ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਉੱਤੇ ਪਹੁੰਚਾ ਸਕਣ।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਬਾਹਰ ਆ ਜਾਓ। ਜੋ ਜ਼ਿਆਦਾ ਪਾਣੀ ਆ ਗਿਆ, ਫਿਰ ਤੁਹਾਡੇ ਕੋਲ ਇੱਥੋਂ ਨਿਕਲਿਆ ਨਹੀਂ ਜਾਣਾ, ਫਿਰ ਨੁਕਸਾਨ ਹੋ ਜਾਊਗਾ। ਤੁਹਾਨੂੰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ ਤੇ ਨੁਕਸਾਨ ਹੋਊ ਤੁਹਾਡਾ।